ਦੋਸਤੋ ਬਿਸ਼ਨੋਈ ਸਮਾਜ ਵਾਤਾਵਰਣ ਦੀ ਰੱਖਿਆ ਵਾਸਤੇ ਜੀਵਾਂ ਦੀ ਰੱਖਿਆ ਵਾਸਤੇ ਮਸ਼ਹੂਰ ਹੈ ਮਾਤਾ ਅਮਰਤਾ ਦੇਵੀ ਜੋ ਸ਼ਹੀਦ ਹੋਈ ਸੀ ਦਰਖਤਾਂ ਦੀ ਰੱਖਿਆ ਵਾਸਤੇ 363 ਮਹਾਨ ਬਲੀਦਾਨੀਆਂ ਨੇ ਵਾਤਾਵਰਣ ਦੀ ਰੱਖਿਆ ਤੇ ਦਰਖਤਾਂ ਦੀ ਸੁਰੱਖਿਆ ਵਾਸਤੇ ਬਲੀਦਾਨ ਦਿੱਤਾ ਸੀਗਾ ਉਹ ਸਮਾਜ ਦਾ ਨਾਮ ਹੈ ਬਿਸ਼ਨੋਈ ਸਮਾਜ ਬਿਸ਼ਨੋਈ ਸਮਾਜ ਦੇ ਸੰਸਥਾਪਕ ਗੁਰੂ ਨੇ ਗੁਰੂ ਜੰਬੇਸ਼ਵਰ ਜੀ ਮਹਾਰਾਜ ਤੇ ਉਹਨਾਂ ਦੇ ਮੰਦਿਰ ਦੇ ਬਾਹਰ ਤੋਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਜ ਪੂਰੇ ਦੇਸ਼ ਦੇ ਵਿੱਚ 3 ਤਰੀਕ ਤੋਂ ਲੈ ਕੇ 7 ਤਰੀਕ ਤੱਕ ਪੂਰੇ ਦੇਸ਼ ਦੇ ਵਿੱਚ 27 ਜਗ੍ਹਾ ਉੱਪਰ ਸਮਰ ਕੈਂਪ ਲਾਏ ਜਾ ਰਹੇ ਨੇ ਬੱਚਾ ਨੂੰ ਧਰਮ ਦੀ ਸਿੱਖਿਆ ਦੇਣ ਵਾਸਤੇ ਤੇ ਅੱਜ ਮੁੱਖ ਮਹਿਮਾਨ ਵਜੋਂ ਪਹੁੰਚੇ ਨੇ ਐਸਐਸਵੀ ਫਾਜ਼ਿਲਕਾ ਸਰਦਾਰ ਗੁਰਮੀਤ ਸਿੰਘ ਜੀ ਉਹਨਾਂ ਨੇ ਬੱਚਾ ਨੂੰ ਅਸ਼ੀਰਵਾਦ ਵੀ ਦਿੱਤਾ ਅਤੇ ਧਰਮ ਤੋਂ ਸਿੱਖਿਆ ਲੈਣ ਦੀ ਪ੍ਰੇਰਣਾ ਵੀ ਦਿੱਤੀ ਤੇ ਨਾਲ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਤਹਿਤ ਬੱਚਾ ਨੂੰ ਇੱਕ ਸੰਦੇਸ਼ ਦਿੱਤਾ ਕਿ ਉਹ ਧਰਮ ਨਾਲ ਜੁੜ ਕੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਆਪਣੀ ਸਮਾਜ ਦੀ ਪ੍ਰਗਤੀ ਵਾਸਤੇ ਹਮੇਸ਼ਾ ਯਤਨਸ਼ੀਲ ਰਹੇਨ ਮੈਂ यही कह रहा हूँ भी जो नशों के विरुद्ध सरकार का चल रहा है उसके सहयोग के रूप में भी हमने भी संस्कार शिविर लगाया है कि बच्चों को नशे किसने दूर रखा जाए किसी भी आप में इनको सामाजिक शिक्षा दे रहे हैं धार्मिक शिक्षा दे रहे हैं और नशे के खिलाफ इनको कोई नशा बहुत ही बुराई है हाँ जी उसके प्रति बच्चों को हमने जैसे 11 साल से 18 साल के बच्चों को लगाया है तो 11 साल के बच्चे से ये समझ देना चाहते हैं भी नशा ज़िंदगी को ख़त्म करता है और नशे के खिलाफ इनको बता रहे हैं भी नशे के कितने अवगुण हैं कैसे घर ख़त्म हो रहे हैं नशे से तो उसी हिसाब से सीवर भी हमारा बहुत सक्सेसफुल रहा है बच्चे बहुत आए हैं पाँच दिन का ये सीवर है और इसके अंदर हमारे जो लेक्चरार आए हुए हैं वही सभी धार्मिक शिक्षा के साथ साथ नशे के खिलाफ नशे के विरुद्ध उनका वॉश करेंगे भी नशा नहीं करेंगे। ठीक है मैं आ बात करनी कि सारा पहला तो मैं मेरे इंट्रोडक्शन मैं रमेश बिश्नोई मेंबर अखिल भारतीय बिश्नोई महासभा मुकाम तो एक तुम्हारा समाजी प्रधान है ये बहुत अच्छो कार्य करे हुए हैं ਛੋਟੇ ਬੱਚਾ ਨੇ ਸੰਸਕਾਰ ਸਿਵਰ ਰੱਖਿਆ ਆ ਉਮਰ ਹੈ ਕਿ ਇੱਕ ਮੇਂ ਸੰਸਕਾਰ ਦੇਸ਼ ਦਾ ਠੀਕ ਹੈ ਔਰ ਅਨੇਕ ਕੱਚੇ ਘੜੇ ਨੇ ਅਗਰ ਅਚੀ ਤਰ੍ਹਾਂ ਪਕਾਇਓ ਜੇ ਅਰ ਪਕਾਣ ਤੋਂ ਭਈ ਠੀਕ ਹੋ ਨਹੀਂ ਕਰ ਸਕਣੀ ਉਹ ਤਾਂ ਆਪਣੇ ਇਲਾਕੇ ਵਿੱਚ ਸਾਰੋਸਾਲ ਨਹੀਂ ਲਾਗੇ ਹਾਂ ਜੀ ਹਾਂ ਜੀ ਨਸ਼ਾ ਵੀ ਵਿਰੁੱਧ ਵੀ ਹੈ ਔਰ ਬਿਸ਼ਨੋਈ ਸਮਾਜ ਦੀ ਜਿਹੜੀ ਧਾਰਮਿਕ ਸਿੱਖਿਆ ਹੈ ਹਾਂ ਜੀ 29 ਨਿਯਮ ਹੈ ਹਾਂ ਜੀ ਉਹ ਵੀ ਗਿਆਨਾਂ ਨੇ ਦੇਣ ਲੱਗ ਰਿਹਾ ਪਰਿਆਵਰਣ ਨੂੰ ਦੇਣ ਲੱਗ ਰਿਹਾ ਹਾਂ ਜੀ जंगली जीव जन्तुओं को देने लाग रहा और अभी त्यार करा जिंदा जा रहे आगे कामयाब हुआ ठीक है तो आज मारे फाजिलका एस एस पी साहब आया जी सरदार गुरमीत सिंह जी जी और बहुत अच्छा संदेश दे गया ठीक है जी तो एक और विश्वास दिलाऊ के बताने नहर और इलाके के अंदर पुलिस भी बहुत अच्छो कार्य कर रही है जी और मैं बाजा धन्यवाद भी दियो प्रधान जी भी धन्यवाद दियो ठीक है और मैं आ चाहवा ਕਿ ਬੱਚਾ ਮੈਂ ਵੀ ਸੰਸਕਾਰਿਤ ਕਰਾਂ ਅਭੀ 5-6 ਦਿਨ ਜਕਾ ਹੈ ਠੀਕ ਹੈ ਉਹ ਅੰਗਾ ਪੇਪਰ ਵੀ ਲਿਆ ਉਹ ਇੱਕ ਜਗ੍ਹਾ ਕੋ ਨਹੀਂ ਸਾਰੇ ਭਾਰਤ ਦੇ ਅੰਦਰ ਹੀ ਮਾਰਾ ਸੰਸਕਾਰ ਸ਼ਿਵਰ ਚੱਲਣ ਲੱਗ ਗਿਆ ਠੀਕ ਹੈ ਹਰ ਜਗ੍ਹਾ ਚੱਲਣ ਲੱਗ ਰਿਹਾ ਬੱਚਾ ਨੇ ਸਿੱਖਿਤ ਕਰਾ ਔਰ ਬੱਚਾ ਨੇ ਪਤਾ ਹੋਣਾ ਚਾਹੀਏ ਮਾਰੋ ਧਰਮ ਕੀ ਹੈ ਨੇ ਕੀ ਕਰਨੋ ਹੈ ਠੀਕ ਹੈ ਔਰ ਕਿ ਕਿਸੇ ਲਾਈਡ ਲਾਈਨ ਪਰ ਚੱਲਣੋ ਹੈ ਕਿਉਂਕਿ ਨਸ਼ਾ ਤਾਂ ਬਹੁਤ ਹੀ ਹੋ ਗਿਆ ਹਾਂਜੀ ਹਾਂਜੀ ਪੰਜਾਬ ਤੋਂ ਆਪਾਂ ਨੇ ਠਾਇਆ ਉਹ ਤਾਂ ਪੰਜਾਬ ਤੱਕ ਹੀ ਜੀਓ ਲੋਕ ਠੀਕ ਹੈ ਲੇਕਿਨ ਅਭੀ ਕੀ ਕੰਟਰੋਲ ਮੈਂ ਆਣ ਲੱਗ ਰਿਹਾ ਹੈ ਔਰ ਜਲਦੀ ਯਾਦ ਜੀ ਜਿੱਕੇ ਸ਼ਾਮ ਸਾਰਾ ਕੰਮ ਚੱਲਣ ਲੱਗੇ ਠੀਕ ਹੈ ਧੰਨਵਾਦ ਦੇਖੋ ਅਜੀ ਇੱਥੇ ਜਿਹੜਾ ਬਿਸ਼ਨੋਈ ਮੰਦਿਰ ਮੈਂ ਇੱਥੇ ਆ ਕੇ ਜਿਹੜਾ ਬੱਚਿਆਂ ਨੂੰ ਮਿਲਿਆ ਹਾਂ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਕਿ ਦਿਨ ਦਿਨ ਦਾ ਜਿਹੜਾ ਇਹਨਾਂ ਦਾ ਸ਼ਿਵਰ ਹੈ ਪੰਜ ਦਿਨ ਦਾ ਜਿਹਦੇ ਵਿੱਚ ਇਹਨਾਂ ਨੂੰ ਐਥਿਕਸ ਬਾਰੇ ਦੱਸਣਾ ਹੋਇਆ ਵੀ ਜਿਹੜਾ ਤੁਸੀਂ ਇਹ ਇਹ ਚੀਜ਼ਾਂ ਜਿਹੜੀਆਂ ਐਡਾਪਟ ਕਰਨੀਆਂ ਤਾਂ ਹੀ ਤੁਸੀਂ ਇੱਕ ਸਕਸੈਸਫੁਲ ਹਿਊਮਨ ਬੀਇੰਗ ਬਣ ਸਕਦੇ ਹੋ ਸੋ ਮੈਂ ਵੀ ਬੱਚਿਆਂ ਨਾਲ ਇੰਟਰੈਕਸ਼ਨ ਕੀਤਾ ਕਿ ਇਹਨਾਂ ਨੂੰ ਵਧੀਆ ਲੱਗਾ ਆਪਾਂ ਨੂੰ ਸੋ ਮੈਂ ਇਹ ਹੀ ਆਸ ਕਰਦਾ ਕਿ ਵੀ ਇਹ ਜਿਹੜਾ ਜਿਹੜੀ ਆਪਣੀ ਜੰਗ ਪਨੀਰੀ ਜੈਂਸਟਰ ਨੇ ਛੋਟੇ ਛੋਟੇ ਬੱਚੇ ਨੇ ਇਹਨਾਂ ਨੂੰ ਜੇ ਆਪਾਂ ਹੁਣ ਤੋਂ ਹੀ ਆਪਣੀ ਬੁੱਕਲ ਦੇ ਵਿੱਚ ਲੈ ਕੇ ਰੱਖਾਂਗੇ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਅੱਜ ਜਿਹੜੇ ਅਸੀਂ ਥੋੜੀਆਂ ਕਈ ਪ੍ਰੋਬਲਮ ਦੇਖਦੇ ਆਂ ਸੋਸਾਇਟੀ ਦੇ ਵਿੱਚ ਉਹ ਜਿਹੜੀਆਂ ਉਹਨਾਂ ਤੋਂ ਬੱਚੇ ਰਹਿਣਗੇ ਸੋ ਮੈਂ ਮਾਪਿਓ ਨੂੰ ਇਹਨਾਂ ਤੇ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਬੱਚਿਆਂ ਨੂੰ ਜਿਹੜੀ ਹਮੇਸ਼ਾ ਹੀ ਐਥੀਕਲ ਮੋਰਲ এডੂਕੇਸ਼ਨ ਜਿਹੜੀ ਉਹ ਜ਼ਰੂਰ ਦੇਣੀ ਚਾਹੀਦੀ ਦੂਜੀ ਸਾਈਡ ਬਾਈ ਸਾਈਡ ਔਰ ਬੱਚਿਆਂ ਦੀ ਐਕਟੀਵਿਟੀ ਤੇ ਜਿਹੜਾ ਜ਼ਰੂਰ ਜਿਹੜਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਮਾਪਿਓ ਤੋਂ ਕੋਈ ਬੈਸਟ ਟੀਚਰ ਮਾਪਿਓ ਤੋਂ ਕੋਈ ਬੈਸਟ ਡਾਕਟਰ ਇਹ ਜਿਹੜਾ ਨਹੀਂ ਹੋ ਸਕਦਾ ਸੋ ਇਹਨਾਂ ਦੇ ਨਾਲ ਗੱਲਬਾਤ ਕਰਕੇ ਬੱਚੇ ਵੇਖੋ ਇੱਕ ਸਾਫ ਦਿਲ ਹੁੰਦੇ ਆ ਜਦੋਂ ਜੋ ਪੁੱਛਿਆ ਨੂੰ ਹੀ ਦੱਸਦਾ ਵੀ ਮੈਂ ਇਹ ਕਿੱਦਾ ਕਰਦਾ ਹਾਂ ਸੋ ਜਿਹੜਾ ਸ਼ਿਵਰ ਆਪਾਂ ਸਟਾਰਟ ਕੀਤਾ ਇੱਕ ਬਹੁਤ ਹੀ ਇੱਕ ਫਰੂਟਫੁਲ ਹੈ ਇਹਦੇ ਨਾਲ ਜਿਹੜੀ ਆਉਣ ਵਾਲੀ ਜਿਹੜੀ ਜੰਗ ਜੇਨਰੇਸ਼ਨਲ ਤੇ ਕਾਫੀ ਅਸਰ ਪੈਣਾ ਕਿਉਂਕਿ ਹੁਣ ਵੇਖੋ ਜਿੱਦਾਂ ਸਾਨੂੰ ਹੁਣ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਜਯੋਧ ਨਸ਼ਿਆ ਅੰਮ੍ਰਿਤ ਜਿਹੜਾ ਸਟਾਰਟ ਕੀਤਾ ਇਹਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਜਿਹੜੀ ਕਾਮਯਾਬੀ ਮਿਲਦੀ ਹੈ ਸੋ ਤੁਹਾਡੇ ਇਸ ਫੰਕਸ਼ਨ ਦਾ ਵੀ ਇਹੀ ਮਕਸਦ ਹੈ ਵੀ ਬੱਚਿਆਂ ਨੂੰ ਨਸ਼ਿਆਂ ਤੋਂ ਸਮਾਜਿਕ ਬੁਰਾਈਆਂ ਤੋਂ ਇਹਨਾਂ ਚੀਜ਼ਾਂ ਤੋਂ ਜਿਹੜਾ ਆਪਾਂ ਦੂਰ ਰੱਖਣਾ ਹੈ ਸੋ ਇਹ ਇਹੀ ਇੱਕ ਰਸਤਾ ਹੈ ਕਿ ਇਹਨਾਂ ਕੰਟੀਨਿਊਸਲੀ ਇਹਨਾਂ ਨੂੰ ਇਹੋ ਜਿਹੇ ਸ਼ੋਅਲ ਵਗੈਰਾ ਉਹ ਸਟਾਰਟ ਕਰਨੇ ਚਾਹੀਦੇ ਇਹਨਾਂ ਨੂੰ ਪ੍ਰੈਕਟੀਕਲੀ ਵੀ ਜਿਹੜਾ ਇਹ ਚੀਜ਼ਾਂ ਜਿਹੜੀਆਂ ਅਮਲ ਦੇ ਵਿੱਚ ਲਿਆਉਣੀਆਂ ਚਾਹੀਦੀਆਂ ਹਨ ਕਿ ਸਾਨੂੰ ਦੇਸ਼ਕੀ ਕੀ ਕਰਨਾ ਚਾਹੀਦਾ ਹੈ ਸੋ ਮੈਂ ਬਿਸ਼नोई ਜਿਹੜਾ ਸਭਾ ਦਾ ਜਿਹੜਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਇਹਨਾਂ ਨੇ ਆਪਾਂ ਨੂੰ ਇੱਥੇ ਆ ਕੇ ਆ ਇਹਨਾਂ ਦੇ ਬੱਚਿਆਂ ਦੇ ਨਾਲ ਇੰਟਰੈਕਸ਼ਨ ਕਰਨ ਦੀ ਜਿਹੜੀ ਆਪਾਂ ਸਮਾਂ ਦਿੱਤਾ ਸੋ ਸਾਰਿਆਂ ਦਾ ਮੈਂ ਜਿਹੜਾ ਬਹੁਤ ਜਿਹੜਾ ਧੰਨਵਾਦ ਕਰਦਾ ਥੈਂਕ ਯੂ